Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਇਹ ਕੀ ਕਰ ਰਹੀ ਹਾਂ। ਇਹ ਮੈਂ ਨਵਾਂ ਕੰਮ ਸ਼ੁਰੂ ਕੀਤਾ ਘਰ ਵਿੱਚ ਹੀ, ਮਤਲਬ ਨਵਾਂ ਨਹੀਂ ਉਹ, ਮੈਂ ਪਹਿਲਾਂ ਵੀ ਆਪਣਾ ਨਾ ਇਹ ਮੈਂ ਬਣਾ ਚੁੱਕੀ ਹਾਂ ਜੋ ਮੈਂ ਬਣਾਉਣਾ ਚਾਹੁੰਦੀ ਹਾਂ। ਪੁਰਾਣੇ ਕੱਪੜੇ ਦੀਆਂ ਜਿਹੜੀਆਂ ਲੀਰਾਂ ਹੁੰਦੀਆਂ, ਉਹਨਾਂ ਨੂੰ ਕੱਟ ਕੇ ਮੈਂ ਇੱਕ ਡੋਰ ਮੈਟ ਬਣਾਇਆ ਹੋਇਆ ਪਹਿਲਾਂ ਵੀ। ਉਸ ਟਾਈਮ ਮੈਂ ਹੈ ਨਾ ਸ਼ਾਇਦ YouTube ਆਪਣਾ ਚੈਨਲ ਸਟਾਰਟ ਨਹੀਂ ਕੀਤਾ ਸੀਗਾ ਅਤੇ ਪਹਿਲੇ ਮੈਂ ਬਣਾਇਆ ਹੋਇਆ ਇੱਕ, ਮੈਂ ਸ਼ਾਇਦ ਤੁਹਾਨੂੰ ਇੱਕ ਵੀਡੀਓ 'ਚ ਦਿਖਾਇਆ ਵੀ ਹੋਇਆ ਆ। ਅਤੇ ਹੁਣ ਮੈਂ ਫਿਰ ਮੈਂ ਕਿਹਾ ਘਰ ਵੀ ਤਾਂ ਵਿਹਲੀ ਰਹਿੰਦੇ ਹਾਂ, ਕੰਮ ਵਗੈਰਾ ਜਲਦੀ ਹੋ ਜਾਂਦਾ ਆ ਅਤੇ ਘਰ ਵੀ ਕੀ ਕਰਨਾ ਨਾ, ਅਤੇ ਇਸ ਲਈ ਫਿਰ ਮੈਂ ਜਿਹੜੇ ਐਕਸਟਰਾ ਕੱਪੜੇ ਹੁੰਦੇ, ਜੋ ਕਿਸੇ ਕੰਮ ਦੇ ਕੱਪੜੇ ਨਹੀਂ ਹੁੰਦੇ ਨਾ, ਉਹਨਾਂ ਨੂੰ ਫਿਰ ਮੈਂ ਕੱਟ ਕੇ ਉਹਦੀਆਂ ਜਿੱਦਾਂ ਕਾਂਤਰਾਂ ਜਿਹੜੀਆਂ ਲੰਬੀਆਂ ਉਹ ਕੱਟ ਕੇ ਇੱਦਾਂ ਨਾ, ਅਤੇ ਉਹਨਾਂ ਨੂੰ ਗੁੰਦ ਲੈਣਾ ਫਿਰ। ਅਤੇ ਕਿਸੇ ਟਾਈਮ ਮੈਂ ਤੁਹਾਨੂੰ ਦਿਖਾਉਂਗੀ ਪੂਰੀ ਤਰ੍ਹਾਂ। ਅਤੇ ਫਿਲਹਾਲ ਤਾਂ ਇਹ ਮੇਰੇ ਕੋਲ ਨਾ ਐਕਸਟਰਾ ਕੱਪੜੇ ਸੀਗੇ ਪਏ। ਮੈਂ ਨਾ ਜਿਹੜੇ ਕੱਪੜੇ ਮੇਰੇ ਐਕਸਟਰਾ ਹੁੰਦੇ, ਜੋ ਮੈਂ ਨਹੀਂ ਪਾਉਂਦੀ ਜਾਂ ਕੋਈ ਵੀ ਹੈ ਨਾ ਪਜਾਮੇ ਵਗੈਰਾ ਹੁੰਦੇ, ਮੈਂ ਸਿੱਟਦੀ ਨਹੀਂ ਹੈਗੀ। ਜਿੱਦਾਂ ਜਿਹੜੇ ਥੋੜ੍ਹੇ ਵਧੀਆ ਹੁੰਦੇ ਆ ਤਾਂ ਮੈਂ ਜਿਹਨੂੰ ਕਿਸੇ ਨੂੰ ਦੇਣੇ ਹੁੰਦੇ ਮੈਂ ਦੇ ਦਿੰਦੀ। ਜਿਹੜੇ ਫਟੇ ਫੁਟੇ ਹੁੰਦੇ ਨਾ, ਉਹਨਾਂ ਨੂੰ ਫਿਰ ਮੈਂ ਨਾ ਇੱਦਾਂ ਸਿੱਟਦੀ ਨਹੀਂ ਆ, ਉਹ ਮਤਲਬ ਯੂਸ ਆ ਜਾਂਦੇ ਆ ਨਾ ਕੰਮ 'ਚ। ਇੱਦਾਂ ਮੈਂ ਮੈਟ ਬਣਾ ਲੈਂਦੀ ਹੁੰਦੀ ਆ, ਡੋਰ ਮੈਟ ਜਿਹੜੇ ਹੁੰਦੇ ਆ, ਔਰ ਵਧੀਆ ਬਣਦੇ ਆ ਇਹ, ਗੁੰਦ ਕੇ ਵੀ ਬਣਾ ਸਕਦੇ ਆਪਾਂ। ਮੇਰੇ ਕੋਲ ਮਸ਼ੀਨ ਹੈ ਨਹੀਂ, ਸਿਲਾਈ ਮਸ਼ੀਨ, ਨਹੀਂ ਤਾਂ ਮੈਂ ਸਿਲਾਈ ਮਸ਼ੀਨ 'ਤੇ ਵੀ ਬਣਾ ਸਕਦੀ ਹਾਂ। ਫਿਲਹਾਲ ਤਾਂ ਮੈਂ ਅੱਧੀ ਗੁੰਦ ਕੇ ਇਹਨੂੰ ਫਿਰ ਉਸ ਤੋਂ ਬਾਅਦ ਇਹਨੂੰ ਸੀਣਾ ਲਾ ਲੈਣੀ ਆ ਅਤੇ ਮੈਂ ਤੁਹਾਨੂੰ ਦਿਖਾਉਂਗੀ ਵੀ ਮੈਂ ਕਿੱਦਾਂ ਬਣਾਉਣੀ। ਫਿਲਹਾਲ ਤਾਂ ਹਜੇ ਮੈਂ ਨਾ ਇਹ ਥੋੜ੍ਹਾ ਜਿਹਾ ਬੈਠੀ ਸੀਗੀ ਫਰੀ, ਮੈਂ ਕਿਹਾ ਚੱਲ ਬਣਾ ਲੈਂਦੀ ਹਾਂ ਅਤੇ ਵਿਹਲੀ ਬੈਠੀ ਹਾਂ, ਕਰਨਾ ਕੀ ਆ, ਬਣਾ ਲੈਂਦੀ। ਰਾਤ ਦਾ ਟਾਈਮ ਆ, ਖਾਣਾ ਪੀਣਾ ਸ਼ਾਇਦ ਮੈਂ ਸਾਰਾ ਬਣਾ ਲਿਆ ਆ ਅਤੇ ਹੁਣ ਫਿਰ ਨਾਲ ਨਾਲ ਮੈਂ ਟੀਵੀ ਦੇਖ ਰਹੀ ਹਾਂ ਅਤੇ ਨਾਲ ਨਾਲ ਮੈਂ ਬਣਾ ਰਹੀ ਹਾਂ। ਬਸ ਇਹਨੂੰ ਅੱਧੀ ਗੁੰਦੀ ਜਾਣੀ, ਜਿੱਦਾਂ ਆਪਾਂ ਗੁੱਤ ਗੁੰਨਦੇ ਨਾ, ਅੱਧੀ ਇਹਨੂੰ ਗੁੰਦੀ ਜਾਣਾ ਆ। ਅਤੇ ਅਗਰ ਇਹ 'ਚ ਹੈ ਨਾ ਜਦੋਂ ਲਾਸਟ 'ਤੇ ਕੱਪੜਾ ਇਹ ਮਤਲਬ ਲਾਸਟ 'ਤੇ ਖਤਮ ਹੋ ਜਾਂਦਾ, ਫਿਰ ਦੂਸਰਾ ਕੱਪੜਾ ਲਗਾ ਲੈਣਾ ਆਪਾਂ। ਅਤੇ ਬਸ ਅੱਧੀ ਲੰਬਾ ਲੰਬਾ ਜਿਹਾ ਗੁੰਦੀ ਜਾਣਾ। ਫਿਰ ਉਹਨਾਂ ਨੂੰ ਉਸ ਤੋਂ ਬਾਅਦ ਲਾਸਟ 'ਤੇ ਜਦੋਂ ਇਹ ਪੂਰੀ ਤਰ੍ਹਾਂ ਆਪਾਂ ਗੁੰਦ ਲਿਆ ਪੂਰੇ ਕੱਪੜੇ ਨੂੰ ਹੈ ਨਾ, ਫਿਰ ਆਪਾਂ ਰੌਂਡ ਸ਼ੇਪ 'ਚ ਜਾਂ ਸਰਕਲ ਵਾਲੀ ਸ਼ੇਪ 'ਚ ਜਾਂ ਫਿਰ ਕੋਈ ਵੀ ਸ਼ੇਪ 'ਚ ਆਪਾਂ ਡੋਰ ਮੈਟ ਬਣਾ ਸਕਦੇ ਹਾਂ। ਮੈਂ ਪਹਿਲੇ ਵਾਲਾ ਜਿਹੜਾ ਡੋਰ ਮੈਟ ਸੀਗਾ, ਉਹ ਮੈਂ ਗੋਲ ਬਣਾਇਆ ਸੀ, ਸਰਕਲ ਵਾਲਾ, ਅਤੇ ਇਹ ਵਾਲਾ ਮੈਂ ਦੇਖਦੀ ਹਾਂ ਕਿੱਦਾਂ ਬਣਾਉਂਦੀ ਹਾਂ। ਮਸ਼ੀਨ ਮੈਂ ਸੋਚਦੀ ਸੀ ਕਿ ਮੈਂ ਮਸ਼ੀਨ ਲਵਾਂ, ਫਿਲਹਾਲ ਫਿਰ ਮੈਂ ਸੋਚਿਆ ਨਹੀਂ, ਕਿਉਂਕਿ ਇਹ ਕੰਮ ਜਿਹੜਾ ਨਾ ਮੈਂ ਜਦੋਂ ਥੋੜ੍ਹਾ ਮੈਂ ਵਿਹਲੀ ਹੁੰਦੀ ਉਦੋਂ ਹੀ ਕਰਦੀ ਹੁੰਦੀ ਹਾਂ, ਨਹੀਂ ਤਾਂ ਮੈਂ ਨਹੀਂ ਕਰਦੀ। ਜਦੋਂ ਮੇਰਾ ਮਨ ਹੁੰਦਾ ਮੈਂ ਉਦੋਂ ਹੀ ਕਰਦੀ ਹਾਂ, ਜਦੋਂ ਮੇਰਾ ਮਨ ਨਹੀਂ ਹੋਵੇ ਫਿਰ ਨਹੀਂ ਮੈਂ ਕਰਦੀ। ਆਹ ਦੇਖੋ, ਇਹ ਵਾਲਾ ਕੱਪੜਾ ਖਤਮ ਹੋ ਗਿਆ ਸੀ ਗਰੀਨ ਵਾਲਾ, ਅਤੇ ਹੁਣ ਮੈਂ ਪਿੰਕ ਵਾਲਾ ਲਾਇਆ। ਇਹ ਮੇਰਾ ਨਾ ਦੁਪੱਟਾ ਸੀਗਾ ਅਤੇ ਇਹ ਖਰਾਬ ਹੋ ਗਿਆ ਸੀਗਾ ਦੁਪੱਟਾ, ਅਤੇ ਇਹਨੂੰ ਮੈਂ ਕੱਟ ਕੇ ਕੰਤਰਾਈਆਂ ਬਣਾ ਕੇ ਤੇ ਫਿਰ ਇਹਨੂੰ ਹੁਣ ਮੈਂ ਕੱਪੜੇ ਦੇ ਨਾਲ ਅਟੈਚ ਕਰ ਦਿੱਤਾ। ਹੁਣ ਇਹਨੂੰ ਗੁੰਦ ਕੇ ਚੰਗੀ ਤਰ੍ਹਾਂ ਫਿਰ ਜਿੰਨਾ ਕੁ ਮੇਰੇ ਕੋਲ ਹੋਇਆ ਮੈਂ ਉਨਾ ਕੁ ਕਰੀ ਜਾਂਦੀ ਹਾਂ ਬੈਠੀ, ਕਿਉਂਕਿ ਵਿਹਲੇ ਆ, ਕੀ ਕਰਨਾ। ਫਿਰ ਮੈਂ ਐਕਸਟਰਾ ਟਾਈਮ ਨਹੀਂ ਜ਼ਿਆਦਾ, ਮੈਂ ਫਾਲਤੂ ਨਹੀਂ ਇੰਨਾ ਬਹਿੰਦੀ, ਜਿੰਨਾ ਬੈਠ ਹੁੰਦਾ ਮੈਂ ਬਹਿ ਜਾਂਦੀ ਹਾਂ ਕਿਉਂਕਿ। ਤੇ ਤੁਸੀਂ ਹੈ ਨਾ ਮੇਰੇ ਵਲੋਗ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਔਰ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ 'ਚ ਜ਼ਰੂਰ ਦੱਸਿਆ ਕਰੋ ਮੇਰੀ ਵੀਡੀਓ ਬਾਰੇ ਕੁਛ ਵੀ, ਅਗਰ ਤੁਹਾਨੂੰ ਗਲਤ ਵੀ ਲੱਗਦਾ ਤੁਸੀਂ ਤਾਂ ਵੀ ਦੱਸੋ ਤੇ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ ਔਰ ਬੈਲ ਲਾਈਕ ਬਟਨ ਵੀ ਜ਼ਰੂਰ ਦਬਾਓ ਤਾਂ ਜੋ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਮਾਰਨਿੰਗ ਵੀ ਨਹੀਂ ਕਹਿ ਸਕਦੇ, ਦੁਪਹਿਰ ਹੀ ਹੋ ਚੱਲੀ ਆ। ਮਤਲਬ ਹੈ ਮਾਰਨਿੰਗ ਦਾ ਹੀ ਟਾਈਮ ਆ, ਦੁਪਹਿਰ ਵੀ ਨਹੀਂ, 12 ਵੀ ਨਹੀਂ ਵੱਜੇ, 11 ਵਜੇ ਆ। ਤੇ ਘਰ ਦਾ ਕੰਮ ਹਜੇ ਮੈਂ ਕੁਛ ਨਹੀਂ ਕੀਤਾ। ਦੇਖੋ, ਝਾੜੂ ਝੂੜੂ ਕੁਛ ਨਹੀਂ ਫੇਰਿਆ, ਕੁਛ ਸਫਾਈ ਨਹੀਂ ਕੀਤੀ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਹੀ ਠੰਡ ਹੋਈ ਪਈ ਆ। ਕੱਲ੍ਹ ਦੀ ਹੈ ਨਾ ਉਹ ਧੁੱਪ ਨਹੀਂ ਨਿਕਲ ਰਹੀ, ਧੁੰਦ ਇੰਨੀ ਪੈ ਰਹੀ ਆ ਬਹੁਤ ਜ਼ਿਆਦਾ। ਤੇ ਮੈਂ ਨਾ ਹੁਣ ਕਰੂੰਗੀ, ਹੌਲੀ ਹੌਲੀ ਸਫਾਈ ਕਰੂੰਗੀ, ਕਿਉਂਕਿ ਸਫਾਈ ਨਾ ਕਰਾਂਗੇ ਤਾਂ ਮਨ ਨਹੀਂ ਮੰਨੂਗਾ ਫਿਰ ਨਾ, ਵੀ ਕੋਈ ਆਈ ਜਾਂਦਾ ਘਰ ਹੈ ਨਾ, ਤੇ ਸਫਾਈ ਵੀ ਜ਼ਰੂਰੀ ਆ। ਫਿਰ ਨਹਾਉਂਗੀ ਬਾਅਦ ਚੋਂ, ਫਿਰ ਦੇਖਦੀ ਹਾਂ ਕੁਛ, ਫਿਰ ਕੋਈ ਕੰਮ ਹੋਰ ਕਰੂੰਗੀ। ਤੇ ਫਿਲਹਾਲ ਨਾ ਮੇਰੀ ਬਾਂਹ ਦੁਖਣ ਲੱਗ ਪੈਂਦੀ ਇੱਦਾਂ ਫੜ ਕੇ। ਤੇ ਮੈਂ ਕੱਲ੍ਹ ਨਾ ਪਜਾਮੇ ਲਿਆਂਦੇ ਸੀ ਆਪਣੇ ਗਰਮ, ਉਹ ਮੈਂ ਤੁਹਾਨੂੰ ਦਿਖਾਨੀ ਆ, ਬਹੁਤ ਵਧੀਆ ਆ। ਆਹ ਦੇਖੋ, ਕੱਪੜੇ ਮੈਂ ਨਾ ਇੱਥੇ ਇੱਥੇ ਸੁੱਕਣੇ ਪਾਏ ਹੋਏ ਆ। ਕੱਲ੍ਹ ਧੁੱਪ ਹੀ ਨਹੀਂ ਨਿਕਲਦੀ, ਕੱਲ੍ਹ ਦੀ ਨਿਕਲੀ ਧੁੱਪ ਤੇ ਕੱਪੜੇ ਵੀ ਨਹੀਂ ਸੁੱਕਦੇ ਪਏ, ਹੁਣ ਕੀ ਕਰਾਂ। ਅੱਜ ਦੇਖਦੀ ਹਾਂ, ਜੇ ਤਾਂ ਧੁੱਪ ਨਿਕਲ ਗਈ, ਜਿੰਨੇ ਵੀ ਕੱਪੜੇ ਧੋਤੇ ਆ ਨਾ ਮੈਂ ਉੱਪਰ ਪਾ ਕੇ ਆਉਂਗੀ। ਵੈਸੇ ਤਾਂ ਮਸ਼ੀਨ 'ਚ ਮੈਂ ਸੁਕਾ ਲਏ ਸੀ, ਬਟ ਫਿਰ ਵੀ ਹਵਾ ਤਾਂ ਲਵਾਉਣੀ ਆ ਨਾ, ਧੁੱਪ ਥੋੜ੍ਹੀ ਜਿਹੀ ਤਾਂ ਲਵਾਵਾਂਗੇ। ਤੇ ਇਸ ਲਈ ਹੁਣ ਧੁੱਪ ਨਿਕਲ ਨਹੀਂ ਰਹੀ ਹੈਗੀ, ਕੱਪੜੇ ਇੱਧਰ ਦੇ ਇੱਧਰ ਹੀ ਪਏ। ਤੇ ਮੈਂ ਤੁਹਾਨੂੰ ਨਾ ਬੈਕ ਕੈਮਰੇ ਤੋਂ ਦਿਖਾਉਂਦੀ ਆ ਮੈਂ ਕਿਹੜੇ ਪਜਾਮੇ ਲਏ ਆ। ਇੱਕ ਪਜਾਮਾ ਮੈਂ ਆਹ ਲਿਆ, ਮਤਲਬ ਇਹਦਾ ਨਾ ਬਹੁਤ ਵਧੀਆ ਇਹਦਾ ਕੱਪੜਾ ਦੇਖੋ, ਐ ਬਿਲਕੁਲ ਸੋਫਟ ਸੋਫਟ ਵਾ।
ਰੈੱਡ ਹੋ।
ਹਾਂ, ਤੇ ਇੱਕ ਪਿੰਕ ਕਲਰ ਦਾ ਇਹ ਲਿਆ।
ਇੱਕ ਆ ਲਿਆ ਆਪਾਂ ਨੇ।
ਮਤਲਬ ਪੂਰਾ ਖੁੱਲਾ ਡੁੱਲਾ ਆ ਇਹ, ਆਸਣ ਵਗੈਰਾ ਜਿਹੜਾ ਹੁੰਦਾ ਬਿਲਕੁਲ ਠੀਕ ਆ।
ਉਹ ਸੋਹਣਾ ਵੀ ਆ।
ਤੇ ਔਰ ਇੱਕ ਉਹ ਲਿਆ ਬਲੈਕ, ਬਲੈਕ ਔਰ ਔਰੇਂਜ।
ਇੱਕ ਮੈਂ ਇਹ ਲਿਆ, ਇਹਦੇ ਨਾਲ ਹੈ ਨਾ, ਇਹਦੇ ਨਾਲ ਪੋਕਟ ਵਾ, ਇਹ ਪੋਕਟ ਵਾਲਾ, ਬਟ ਆਹ ਪੋਕਟ ਵਾਲਾ ਨਹੀਂ ਹੈਗਾ।
ਇਹ ਵੀ ਹੋਈ ਆ।
ਨਹੀਂ ਨਹੀਂ, ਇਹ ਵੀ ਪੋਕਟ ਵਾਲਾ ਹੀ ਆ, ਦੇਖੋ।
पर ये वाला ज़्यादा अच्छा है, ये वाला भी ज़्यादा ही अच्छा है।
ਇਹ ਵੀ ਪੋਕਟ ਵਾਲਾ। ਹਾਂ, ਇਹ ਵੈਸੇ ਮੈਂ ਨਾ ਘਰ ਪਾਉਣ ਨੂੰ ਲਏ ਆ, ਕਿਉਂਕਿ ਮੇਰੇ ਕੋਲ ਨਾ ਮੇਰੇ ਕੋਲ ਹੈ ਨਹੀਂ ਸੀਗੇ ਗਰਮ, ਹੈਗਾ ਸੀ ਇੱਕ ਅੱਧਾ ਮੇਰੇ ਕੋਲ ਨਾ।
ਇਹ ਵੀ ਐਡੀਓਜ਼ ਹੈ।
ਵੈਸੇ ਇੱਦਾਂ ਦੇ ਗਰਮ ਪੈਂਦੇ ਨਹੀਂ ਆ, ਪਰ ਫਿਰ ਵੀ ਮੈਂ ਪਾਵਾਂਗੀ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ ਅਤੇ ਮੈਨੂੰ ਵੈਸੇ ਵੀ ਲੱਤਾਂ ਵਗੈਰਾ ਠਰਦੀਆਂ ਅਤੇ ਮੈਂ ਪਜਾਮੇ ਲੈ ਲਏ। ਹੁਣ ਦੇਖਦੀ ਮੈਂ ਥੋੜ੍ਹੇ ਕੁ ਦਿਨ ਤੱਕ ਆਪਣੇ ਸਾਡੇ ਬਾਹਰ ਵਾ ਸ਼ੋਪ ਆ, ਉੱਥੋਂ ਮੈਂ ਨਾ ਨਾਈਟ ਸੂਟ ਵੀ ਲੈ ਕੇ ਆਉਂਗੀ। ਮੋਟਾ ਕੱਪੜਾ ਨਾ ਮੇਰੇ ਮੋਟਾ ਪੈਂਦਾ ਨਹੀਂ, ਇਸ ਲਈ ਨਹੀਂ ਮੈਂ ਮੋਟੇ ਇੰਨੇ ਲੈਂਦੀ। ਮੇਰੇ ਨਾ ਦਾਣੇ ਵਗੈਰਾ ਨਿਕਲ ਜਾਂਦੇ ਆ ਸਰੀਰ 'ਤੇ, ਇਸ ਲਈ ਨਹੀਂ ਮੈਂ ਲੈਂਦੀ। ਅਤੇ ਹੁਣ ਮੈਂ ਬਟ ਦੇਖਦੀ ਹਾਂ, ਇੱਕ ਲੈ ਕੇ ਦੇਖੂੰਗੀ ਨਾਈਟ ਸੂਟ ਮੋਟਾ, ਅਗਰ ਸੈੱਟ ਬਹਿ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਮੈਂ ਨਹੀਂ ਲਊਂਗੀ। ਵਾਲੇ ਮੈਂ ਪਜਾਮੇ ਲਏ ਆ ਗਰਮ। ਅਤੇ ਹੁਣ ਮੈਂ ਕੰਮ ਕੁਮ ਕਰ ਲਵਾਂ ਆਪਣਾ ਘਰ ਦਾ। ਅਤੇ ਦੇਖੋ, ਵਾਈਟ ਵਾਈਟ ਵਾਲ ਵੀ ਆ ਗਏ। ਠੰਡ ਬਹੁਤ ਆ, ਇਸ ਲਈ ਮੈਂ ਹਜੇ ਮਹਿੰਦੀ ਵਗੈਰਾ ਨਹੀਂ ਵਾਲਾਂ 'ਤੇ ਲਗਾਉਂਗੀ ਔਰ ਥਰੈਡਿੰਗ ਵੀ ਹੋਣ ਵਾਲੀ ਆ। ਟਾਈਮ ਹੀ ਨਹੀਂ ਲੱਗਦਾ ਬਾਹਰ ਜਾਣ ਦਾ, ਠੰਡ ਇੰਨੀ ਹੋਈ ਪਈ ਹੈ, ਇਸ ਲਈ ਥਰੈਡਿੰਗ ਵੀ ਰਹਿ ਗਈ ਆ। ਜਾਊਂਗੀ ਫਿਰ ਮੈਂ, ਫਿਰ ਕਰਵਾ ਕੇ ਆਊਂਗੀ ਥਰੈਡਿੰਗ ਵਗੈਰਾ। ਅਤੇ ਚਲੋ ਹੁਣ ਮੈਂ ਨਾ ਕੰਮ।